ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਮੋਹਰਾ ਨਸਲ ਦੀ ਮੈਂਹ ਦਿਖਾਉਣੀ ਹੈ, ਚੰਗੀ ਪ੍ਰੋਪਰ ਤਿਆਰ ਹੋਈ ਵੀ ਸੂਣ ਵਾਲੀ ਹੈ ਇਹ। ਡਿਟੇਲ ਵੀਰ ਤੋਂ ਇਹਦੇ ਬਾਰੇ ਪੁੱਛਦੇ ਹਾਂ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ਼੍ਰੀ ਅਕਾਲ। ਪਿੰਡ ਆਪਣਾ ਮਧੇਸਾ ਜੀ, ਬੜੀ ਟਿੱਬੇ ਲਵੇ, ਸੰਗਰੂਰ ਜ਼ਿਲ੍ਹਾ ਪੈ ਗਿਆ।
ਜ਼ਿਲ੍ਹਾ ਆਪਾਂ ਨੂੰ ਪੈ ਗਿਆ, ਠੀਕ ਆ, ਧੂਰੀ ਦੇ ਨਜ਼ਦੀਕ ਆ ਗਿਆ ਨਾ।
ਹਾਂ, ਧੂਰੀ ਨਾਲ, ਧੂਰੀ 17 ਕਿਲੋਮੀਟਰ ਜੀ ਆਪਣਾ।
ਠੀਕ ਹੈ, ਇਧਰ ਸੇਰਪੁਰ ਪੈ ਗਿਆ 7-8।
ਸ਼ੇਰਪੁਰ 7-8 ਕਿਲੋਮੀਟਰ ਪੈਂਦੇ।
ਮੋਬਾਈਲ ਨੰਬਰ ਆਪਣਾ ਜੀ?
62391 47391।
62391 47391।
47391। ਹਾਂ
ਜਿਹੜੀ ਆਪਾਂ ਤੁਹਾਡੀ ਮੱਝ ਦੇਖੀ ਜਾਂਦੇ ਆ, ਇਹ ਕਿਹੜਾ ਸੂਆ ਬਾਈ ਸੂੰਦੀ ਆ?
ਹਾਂਜੀ, ਇਹ ਤੀਜਾ ਸੂਆ ਸੂੰਦੀ ਹੈ ਵੀਰੇ।
ਘਰ ਦੀ ਮੈਂਹ ਆਪਣੀ?
ਹਾਂ, ਘਰ ਦੀ ਮੈਂਹ ਆਪਣੀ ਆਪਦੀ।
ਆਪਣੇ 10-12 ਮੱਝਾਂ ਰੱਖੀਆਂ ਮੈਂ ਨਾਲ।
ਆਪਣਾ ਦੁੱਧ ਦਾ ਕੰਮ ਆ ਵੀਰੇ।
ਠੀਕ ਆ, ਦੁੱਧ ਪਾਉਂਦੇ ਆ ਡੇਅਰੀ ਆਪਾਂ।
ਹਾਂ, ਤਾਂ ਡੇਅਰੀ ਦਾ ਕੰਮ ਆ।
ਸੋ ਵੀਰੋ ਦੇਖੋ, ਬਹੁਤ ਵਧੀਆ ਕੰਮ ਆ ਵੀਰਾਂ ਦਾ, 14-15 ਮੱਝਾਂ ਖੜੀਆਂ, ਬਸ ਦੁੱਧ ਪਾਉਂਦੇ ਆਪਾਂ ਹਨਾ, ਤੇ ਜਾਂ ਇੱਕ ਅੱਧਾ ਪਸ਼ੂ ਜੁੜ ਜੇ ਵੇਚ ਦਿੰਦੇ।
ਹਾਂ, ਦੁੱਧ ਪਾਉਣੇ ਵੀਰੇ। ਇੱਕ ਅੱਧਾ ਜੁੜ ਜਾਂਦਾ ਫਿਰ ਸੇਲ ਕਰ ਦਿੰਦੇ ਵੀਰੇ।
ਠੀਕ ਹੈ, ਜਿਹੜੀ ਇਹ ਮੱਝ ਆ ਗਈ, ਕਿਹੜਾ ਸੂਆ ਸੂੰਦੀ ਆ?
ਇਹ ਤੀਜਾ ਸੂਆ ਸੂੰਦੀ ਆ ਵੀਰੇ।
ਘਰ ਦੀ ਜੰਪਲ ਆਪਣੇ?
ਹਾਂ, ਘਰ ਦੀ ਆ ਆਪਣੀ।
ਕਿਹੜੇ ਸੀਮਨ ਦੀ ਹੈ?
ਇਹ ਜੋਗਰਾਜ ਦੀ ਆ ਵੀਰੇ ਆਪ।
ਸੋ ਜੋਗਰਾਜ ਸਾਹਣ ਦੀ ਆਪ ਆ, ਜਿਹੜਾ ਜਵਰਾਜ ਦਾ ਪਿਓ ਆ ਜੋਗਰਾਜ ਵੀਰ ਕਰਮਵੀਰ ਕੋਲੇ ਸੁਨਾਰੀ ਵਾਲਾ, ਉਹ ਸਾਹਣ ਦੀ ਆ ਗਈ।
ਹਾਂ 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 ਹਾਂ।
ਤੇ ਇਹਦੀ ਮਾਂ ਥੱਲੇ ਫਿਰ ਕਿੰਨਾ ਦੁੱਧ ਆ ਸੀਗਾ?
ਇਹ ਥੱਲੇ ਮਾਂ ਜਿਹੜੀ ਆਪਾਂ 22-23 ਕਿੱਲੋ ਦੁੱਧ ਸੀ ਵੀਰੇ।
ਅੱਛਾ,
ਇਹਨੇ ਦੂਜੇ ਸੂਏ ਆਪਣੇ ਕੋਲ 18 ਕਿੱਲੋ ਦੁੱਧ ਕੱਢਿਆ ਗਾ।
ਦੂਜੇ ਸੂਏ 18 ਕਿੱਲੋ ਦੁੱਧ, ਪਹਿਲਾ ਤੇ ਦੂਜਾ ਸੂਆ ਆਪਾਂ ਚੋੜੀ।
18 ਕਿੱਲੋ ਕੱਢਿਆ ਇਹਨੇ ਆਪਣੇ ਕੋਲੇ। ਆਪਣੇ ਕੋਲੇ ਘਰੇ ਸੀ। ਹਾਂ,
ਠੀਕ ਹੈ, ਤੇ ਦੁੱਧੋਂ ਕੈ ਕੁ ਮਹੀਨੇ ਪਹਿਲਾਂ ਛੱਡੀ ਇਹ?
ਇਹ 2.5 ਮਹੀਨੇ ਪਹਿਲਾਂ ਛੱਡੀ ਆ ਵੀਰੇ।
ਅੱਛਾ, ਸਿਰਫ 2.5 ਪੌਣੇ 3 ਮਹੀਨੇ ਪਹਿਲਾਂ
ਹਾਂ, 2.5 ਮਹੀਨੇ ਆਪ ਛੱਡੀ ਹੈਗੀ, ਰਹਿੰਦੀ ਨਹੀਂ ਸੀ।
ਠੀਕ ਹੈ, ਮੰਨ ਲਾ ਜਿਵੇਂ ਕਹਿੰਦੇ ਕੱਪ ਕੱਪ ਲੰਬਾ ਟਾਈਮ ਦੁੱਧ ਦੇਣ ਵਾਲੀ।
ਹਾਂ, ਜਮਾਂ ਐ ਤੇ ਪੱਤੇ ਦੁੱਧ ਦੀ ਆਪ ਛੱਡਣੀ ਪੈਂਦੀ ਹੈ।
ਠੀਕ ਹੈ, ਤੇ ਹੁਣ ਦਿਨ ਕੈ ਕੁ ਸੂਣ ਦੇ ਲੈਂਦੀ ਆ?
ਹਾਂ, ਇਹਦੇ ਵੀਰੇ 20 ਤਰੀਕ ਨੂੰ ਦਿਨ ਪੂਰੇ ਹੁੰਦੇ ਨੇ।
ਅੱਜ ਹੋ ਗਈ 10, ਪੂਰੇ ਪੂਰੇ 10 ਦਿਨ ਬਾਕੀ ਪਏ ਆ।
ਅੱਜ 10 ਤਰੀਕ ਹੋ ਗਈ। ਹਾਂ, 10 ਦਿਨ ਬਾਕੀ ਆ, ਬਾਕੀ ਗਰਮੀ ਸਿਰ ਤੇ ਆ ਵੀ ਪਹਿਲਾਂ ਵੀ ਸੂ ਸਕਦੀ ਇੱਕ ਦੋ ਦਿਨ ਉੱਤੇ ਵੀ ਲੈ ਸਕਦੀ ਹੈ।
ਠੀਕ ਹੈ, ਠੀਕ ਹੈ, ਤੇ ਚੋਣ ਚਵਾ ਧਾਰਾਂ ਧੁਰਾ?
ਜਮਾਂ ਇੱਕ ਨੰਬਰ ਆ ਵੀਰੇ, 2.5 ਕਿਲੋ ਦੀ ਮੂਹਰਲੀ ਗਾੜੀ ਆ ਮੈਂ।
ਅੱਛਾ, ਐਤਕੀ ਫਿਰ ਤੇਰਾ ਮਨ ਕੀ ਕਹਿੰਦਾ ਵੀ ਕਿੰਨਾ ਦੁੱਧ ਪਾਊ?
ਹਾਂ, 2.5 ਕਿਲੋ ਦੀ ਨੰਬਰ ਤੇ। ਗਰਮੀ ਦੇ ਹਿਸਾਬ ਨਾਲ 18 ਕਿਲੋ ਦਾ ਪੱਕਾ ਹੀ ਆ, ਉਹ 20 ਦੀ ਉਮੀਦ ਹੈਗੀ ਆਪਾਂ ਨੂੰ।
ਤੇ ਚੋਣ ਚਵਾ ਇੱਕ ਨੰਬਰ,
ਜਮਾਂ ਇੱਕ ਨੰਬਰ ਆ ਵੀਰੇ, ਚਾਹੇ ਜਵਾਕ ਬਾਅਦ ਚਾਹੇ ਜਵਾਕ ਵੀ ਚੋ ਲੂਗਾ।
ਬਾਕੀ ਕੱਦ ਬੈੱਡ ਪਲੀ ਪੁਲੀ ਬਹੁਤ ਜ਼ਿਆਦਾ।
ਕੱਦ ਬੇਟਾ ਪੂਰਾ ਵੱਡਾ ਵੀਰੇ, ਦੇਖ ਲਓ ਤੁਹਾਡੇ ਸਾਹਮਣੇ। ਬਾਕੀ
ਤੇ ਫਿਰ ਟੀਕਾ ਐਤਕੀ ਕਿਹੜਾ ਭਰਾਇਆ ਦੇ?
ਕੋਹੇ ਨੂਰ ਦਾ ਵੀਰੇ ਇਹ।
ਠੀਕ ਹੈ, ਲਕਸ਼ਮੀ ਡੇਅਰੀ ਫਾਰਮ ਦਾ ਕੋਹੇ ਨੂਰ ਦਾ ਟੀਕਾ ਪਰ।
ਹਾਂ, ਕੋਹੇ ਨੂਰ ਤੋਂ ਗੱਭਣਾ ਵੀ ਉਹ ਆਪਣੇ ਕੋਲ ਰਿਕਾਰਡ ਪਿਆ ਗਾ, ਉਹ ਆਪਾਂ ਅਗਲੇ ਬੰਦੇ ਨੂੰ ਦੇ ਵੀ ਦੇਵਾਂਗੇ।
ਸੋ ਪਿੱਠ ਪੁੱਠ ਦੀ ਬਣਤਰ ਚੜਾਈ ਚੜੂਈ ਦੇਖੋ ਜਮਾਂ, ਤੇ ਸਿੰਗ ਮੂੰਹ ਮੱਥਾ ਕੁੰਡਾ ਜਮਾਂ।
ਹਾਂ, ਬਾਕੀ ਬੀਮਾ ਕਰਵਾਇਆ ਹੋਇਆ ਵੀਰੇ ਆਪਣਾ ਸਾਰੇ ਡੰਗਰਾਂ ਦਾ।
ਅੱਛਾ,
ਆਪਣਾ ਬੀਮਾ ਕਰਵਾਇਆ ਉਹ ਆਪਾਂ ਅਗਲੇ ਨੂੰ ਕਾਗਜ਼ ਦੇ ਦਾਂਗੇ।
ਠੀਕ ਹੈ,
ਕੋਈ ਵੀ ਰੱਬ ਨਾ ਕਰੇ ਗੱਲਬਾਤ ਹੁੰਦੀ ਹੈ ਤਾਂ ਇਹਦਾ ਬੀਮਾ ਕਰਵਾਇਆ ਹੋਇਆ।
ਠੀਕ ਹੈ। ਕਿਹੜੀ ਕੰਪਨੀ ਦਾ ਹੋਇਆ ਵਾ?
ਇਹ ਆਪਣਾ ਸਰਕਾਰੀ ਇਹ ਤੋਂ ਕਰਾਇਆ ਹੋਇਆ ਵੀਰੇ, ਬੈਂਕ ਤੋਂ, SBI bank ਤੋਂ।
ਪੰਜਾਬ ਐਂਡ ਸਿੰਧ। ਅੱਛਾ, SBI bank ਤੋਂ।
SBI bank ਤੋਂ ਕਰਵਾਇਆ ਹੋਇਆ ਆਪਣਾ।
ਤਾਂ ਸਾਰੇ ਪਸ਼ੂਆਂ ਦਾ ਬੀਮਾ ਹੋਇਆ?
ਸਾਰੇ ਪਸ਼ੂਆਂ ਦਾ ਬੀਮਾ ਗਾ ਆਪਣਾ।
ਮੰਨ ਲਾ ਜੇ ਕੋਈ ਹੋਰ ਸ਼ਹਿਰ ਹੁੰਦੀ ਆ ਤਾਂ
ਤਾਂ ਰੱਬ ਨਾ ਕਰੇ ਤਾਂ ਆਪਾਂ ਨੂੰ ਸਾਰੇ ਆਪਣੇ ਕੋਲ ਪ੍ਰੂਫ ਨੇਗੇ, ਆਪਾਂ ਨੂੰ ਮਿਲੂ।
ਆਪਾਂ ਬੰਦੇ ਬੀਮਾ ਦਵਾ ਸਕਦੇ ਆ?
ਹਾਂ, ਦਵਾ ਸਕਦੇ ਹਾਂ, ਆਪਾਂ ਬੈਠੇ ਆਪਾਂ ਦਵਾ ਸਕਦੇ ਹਾਂ।
ਕੈ ਸਾਲਾਂ ਦਾ ਬੀਮਾ?
ਬੀਮਾ ਇਹ 1.5 ਸਾਲ ਦਾ ਕਰਵਾਇਆ ਹੋਇਆ।
ਹੁਣ ਕਿੰਨਾ ਟਾਈਮ ਹੋ ਗਿਆ ਹੋਏ ਨੂੰ?
2 ਮਹੀਨੇ ਹੋ ਗਏ ਵੀਰੇ ਬੀਮਾ ਕਰਵਾਏ।
ਅੱਛਾ, ਮੰਨ ਕੇ ਚੱਲ ਹਲੇ 12-13 ਮਹੀਨੇ, 15 ਮਹੀਨੇ ਪਿਆ ਹੈਗਾ।
ਹਾਂ, 12 13 ਮਹੀਨੇ। ਹਾਂ, ਪੂਰਾ ਪਿਆ ਜੀ।
ਠੀਕ ਹੈ, ਤੇ ਮੁੱਲ ਵਾੜੀ ਇਹਦਾ ਕੀ ਰੱਖਿਆ ਆਪਾਂ?
ਮੁੱਲ ਵੀਰੇ ਕਰਨ ਨੂੰ ਕੁਛ ਮਰਜ਼ੀ ਕਰੀ ਜਾਈਏ, 1.80 ਦੀ ਝੋਟੀ ਛੱਡਾਂਗੇ ਆਪਾਂ।
1.80 ਜੋ ਮਾਨਦਾਨ ਹੋ ਜਾਊਗਾ।
ਮਾਨਦਾਨ ਕਰ ਦਾਂ, ਮਾਨਦਾਨ ਕਰ ਦਾਂਗੇ।
ਕੋਹੇ ਨੂਰ ਦਾ ਲੱਗਿਆ ਵਾ ਟੀਕਾ।
ਹਾਂ, ਕੋਹੇ ਨੂਰ ਦਾ ਟੀਕਾ ਲੱਗਿਆ।
18 ਕਿਲੋ ਆਪਣਾ ਚੋਇਆ ਵਾ।
ਜਮਾ ਰੈਡੀ ਹੋਇਆ। ਜੇ ਕੋਈ ਆਪਾਂ ਨੂੰ ਕਹੂਗਾ ਸਵਾ ਕੇ ਦੇ ਦਿਓ ਤਾਂ ਆਪਾਂ ਸਵਾ ਕੇ ਦੇ ਦਾਂਗੇ, ਫਿਰ ਉਹੀ ਜਿਹੀ ਕੀਮਤ ਹੋਊਗੀ।
ਠੀਕ ਹੈ, ਜਿਵੇਂ ਹੁਣ ਆਪਾਂ 18 ਕਿਲੋ, ਬਾਕੀ ਵੀ ਤੇਰੇ ਮੱਝਾਂ ਲਗਭਗ ਫਿਰ ਹੋਣਗੇ।
ਆਹ ਖੜੀ ਆ ਬਈ ਮਾਂ, 22 ਕਿਲੋ ਆ ਝੋਟੀ ਥੱਲੇ ਦੁੱਧ।
ਠੀਕ ਹੈ।
ਹੁਣ ਵੀ ਚਾਹੇ ਵਾਲਾ ਮਿਲ ਸਕਦਾ।
ਠੀਕ ਹੈ, ਚੰਗੀਆਂ ਮੱਝਾਂ ਹੀ ਰੱਖਦੇ ਆ।
ਚੰਗੀ ਮੈਂ ਰੱਖਦੇ ਵੀਰੇ, ਚੰਗੀ ਕੀਮਤ ਤਾਂ ਨਹੀਂ ਲੱਗਦੀ ਹੈ ਡੰਗਰ।
ਫਿਰ ਖੁਰਾਕ ਫਿਰ ਗੁੱਲੀ ਡੰਡਾ ਪਾਉਂਦੇ ਜਾਂ ਘਰ ਦਾ ਦਾਣਾ?
ਗੁੱਲੀ ਡੰਡਾ ਤੇ ਛੋਲਿਆਂ ਦਾ ਛਿਲਕਾ ਤੇ ਕਣਕ ਦਾ ਛਿਲਕਾ।
ਠੀਕ ਹੈ, ਬਸ ਉਹ ਸਮਾਨ ਪਾਉਂਦੇ, ਉਹ ਦੁੱਧ ਕਢਾਉਂਦਾ ਕੁਛ ਹਨਾ।
ਉਹ ਸਮਾਨ ਉਹ ਦੁੱਧ ਬਣਾਉਣਾ।
ਠੀਕ ਹੈ, ਤੇ ਮੁੱਲ 1,80,000 ਚੋਂ ਮਾਨਤਾਨ ਹੋ ਜਾਊਗਾ।
ਮਾਂ ਦਾ ਲਗਾ।
ਧੋਰੀ ਬਾਹਰ ਨੂੰ ਇਹਨੂੰ। ਸੋ ਵੀਰੋ, ਕੱਦ ਕਾਠ ਵਗੈਰਾ ਦੇਖੋ ਝੋਟੀ ਦਾ, ਜੋਗਰਾਜ ਦੀ ਆ, ਇੱਕ ਕਹਿਣ ਜੇ ਗੱਲਾਂ ਨਹੀਂ। ਤੇ ਕੱਦ ਬੈੱਡ ਤੇ ਜਿਵੇਂ ਦਰਮਿਆਨੇ ਕੱਦ ਦਾ ਬੰਦਾ ਦੂਜੇ ਪਾਸੇ ਖੜਾ ਦਿਖਣਾ ਹੀ ਨਹੀਂ ਇਹਦੇ, ਏਡੀ ਵੱਡੀ ਆ। ਤੇ ਟਿੱਬੇ ਤੇ ਚੜਾਈ ਫਿਰਦੇ ਆ, ਫੁੱਲ ਸਾਈਜ਼ ਆ, ਵੱਡੀ ਬੁੱਢੀ ਫੁੱਲ ਵੱਡੀ ਆ। ਕੋਈ ਵੀਰ ਇਹ ਨਾ ਮੰਨ ਕੇ ਆਵੇ ਵੀ ਢਿੱਲੋਂ ਨੇ ਵੀਡੀਓ ਪਾਈ ਜਾ ਕੇ ਛੋਟੀ ਹੀ ਨਿਕਲੀ। ਸੋ ਤੁਸੀਂ ਆਪਦੀ ਜੇਬ ਦੇਖ ਕੇ ਚੱਲਣਾ ਅੱਗੇ। ਤੇ ਮੈਂ ਪੂਰੀ ਹੁੰਦੜ ਹੇਲ ਤੇ ਬਾਕੀ ਮੇਨ ਚੀਜ਼ ਦੇਖੋ, ਕੁੰਬੜਾ ਵਗੈਰਾ ਪੂਰਾ ਨਹੀਂ, ਪੂਰਾ ਦੁੱਧ ਵਾਲਾ ਪੀਸ ਆ। 2.5 ਕਿਲੋ ਦੀ ਵੀਰ ਦੱਸਦਾ ਗਾੜੀ ਆ। ਜੋਗਰਾਜ ਬੰਨ ਜਿਹੜਾ ਸਾਹਣਾ ਜਵਰਾਜ ਦਾ ਪਿਓ, ਜਿਹਦਾ ਬੱਚਾ ਹੈਗਾ ਬਲੀ ਵਧਣੀ ਵਾਲਾ, ਉਹਦੇ ਝੋਟੇ ਬਹੁਤ ਦੁੱਧ ਤੇ ਆਈਆਂ, ਉਸ ਬਲੱਡ ਲਾਈਨ ਦੇ ਵਿੱਚੋਂ ਮੈਂ ਇਹ ਆ ਗਈ। ਤੀਜਾ ਸੂਆ ਸੂੰਦੀ ਆ, ਕੋਹੀਨੂਰ ਦਾ ਲੱਗਿਆ ਵਾ ਟੀਕਾ। ਧੂਰੀ ਮਾੜਾ ਲੇਵਾ ਦਿਖਾ ਦਈਏ, ਹਜੇ 10 ਦਿਨ ਦੀ ਕੱਚੀ ਆ। ਸੋ ਬਾਕੀ ਹੋਰ ਚੀਜ਼ ਦੇਖੋ, ਕੋਈ ਲੇਵਾ ਨਹੀਂ ਟੁੱਟਵਾ ਮੈਂ ਦਾ ਇਹਦਾ। ਗਿੱਠ ਗਿੱਠ ਦੀ ਬਿੱਥੀ ਤੇ ਥਣ ਪਿਆ, ਕੱਦ ਬੈੱਡ ਪੂਰਾ, ਪਲੀ ਪੁਲੀ ਵੀ ਬਹੁਤ ਜ਼ਿਆਦੇ ਆ। ਤੀਜਾ ਸੂਆ ਸੂਣ ਨੂੰ ਰੈਡੀ ਆ। ਲੈ ਚੱਲ ਵੀਰੇ ਬੰਨ ਲਾ। ਸੋ ਰੰਗ ਬਿਲਕੁਲ ਕਾਲਾ ਜਾਮਣ ਵਰਗਾ, ਤੇ ਫਿਰ ਬੱਚੇ ਵੀ ਵਧੀਆ ਪਾਉਂਦੀ ਹੋਊ ਵੀਰੇ।
ਪੂਰੇ ਟੌਪ ਦੇ ਵੀਰੇ, ਪੂਰੇ ਟੌਪ ਦੇ ਬੱਚੇ ਪਾਉਂਦੀ ਆ। ਤੇ ਮਨਤੀ ਦਾ ਪਿਛਲੀ ਵਾਰੀ ਕੱਟਾ ਵੇਚਿਆ ਪਹਿਲਾਂ।
ਅੱਛਾ,
ਹਾਂ, 27,000 ਦਾ ਕੱਟਾ ਵੇਚਿਆ 10 ਮਹੀਨਿਆਂ ਦਾ।
ਸੋ 10 ਮਹੀਨੇ ਵੀ ਦੱਸਦਾ ਇਹਦਾ ਬੱਚਾ ਇਦਾਂ ਦੀ ਮੈਂ ਇਹਦਾ ਆਪਾਂ ਨੂੰ ਪਤਾ ਵੀ ਕੱਟਾ ਦੇ ਦੇ, ਕੱਟੀ ਦੇ ਦੇ, ਬਰੀਡਿੰਗ ਦੇ ਲਾਇਕ ਹੀ ਕੰਮ ਆਉਣੇ ਆ ਬੱਚੇ ਅੱਗੇ। ਸੋ ਦੇਖੋ ਲੇਵਾ ਲੂਵਾ ਦੇਖੋ, ਤੇ ਪੂਰੇ ਵੱਡੇ ਚਗਾਠੇ ਦੀ 1,80,000 ਚੋਂ ਗੁੰਜਾਇਸ਼ ਮੌਕੇ ਤੇ ਹੋਊਗੀ। ਲੇਵਾ ਸਾਫ ਸੁਥਰਾ, ਜੋਗਰਾਜ ਬੰਨ ਦੀ ਆਪ ਆ, ਕੋਹੀਨੂਰ ਦਾ ਲੱਗਿਆ ਵਾ ਅੱਗੇ ਸੀਮਨ ਇਹਦੇ। ਤੇ ਨੰਬਰ ਬੋਲੀ ਵੀਰ ਦੁਬਾਰੇ ਆਪਣਾ।
62391 47 300।
ਪਿੰਡ ਬਧੇਸਾ, ਜ਼ਿਲ੍ਹਾ ਸੰਗਰੂਰ ਪੈ ਗਿਆ। ਸੋ ਕੋਈ ਵੀ ਵੀਰ ਖਰੀਦਣਾ ਚਾਹਵਾਨ ਹੋਵੇ ਇਸ ਮੱਝ ਨੂੰ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ।